ਬੀਤੇ ਦਿਨੀ ਫਿਰੋਜ਼ਪੁਰ ਹਰੀਕੇ ਹੈੱਡ ਦੇ ਕੋਲ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਸੀ, ਜਿਸ ਨੂੰ ਕਿ ਅਵਾਰਾ ਕੁੱਤੇ ਨੋਚ-ਨੋਚ ਖਾ ਰਹੇ ਸਨ। ਪੁਲਿਸ ਵੱਲੋਂ ਜਾਂਚ ਦੌਰਾਨ ਇਸ ਨੌਜਵਾਨ ਦੀ ਪਛਾਣ ਜਸ਼ਨਪ੍ਰੀਤ ਸਿੰਘ, ਪਿੰਡ ਗੋਰਖਾ, ਤਰਨਤਾਰਨ ਵਜੋਂ ਹੋਈ ਹੈ। ਪੁਲਿਸ ਵੱਲੋਂ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਕਰਨ ਤੇ ਸਾਹਮਣੇ ਆਇਆ ਕਿ ਮ੍ਰਿਤਕ ਨੌਜਵਾਨ ਨੂੰ ਉਸਦੇ ਸਾਥੀਆਂ ਨੇ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਹਰੀਕੇ ਹੈੱਡ ਲਿਆਂਦਾ ਅਤੇ ਜਿਸ ਤੋਂ ਬਾਅਦ ਉਸਦੇ ਸਿਰ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਲੁੱਟ ਦੇ ਪੈਸੇ ਵੰਡਣ ਨੂੰ ਲੈ ਕੇ ਦੋਸਤਾਂ ਨੇ ਹੀ ਆਪਣੇ ਸਾਥੀ ਦੋਸਤ ਦਾ ਕਤਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ।
ਹਾਂਜੀ।
ਮੈਡਮ, ਜਿਹੜਾ ਬਲਾਈਂਡ ਮਰਡਰ ਟਰੇਸ ਕੀਤਾ ਹੋਇਆ, ਕਿੱਥੋਂ ਦਾ ਵਾ ਤੇ ਕਦੋਂ ਹੋਇਆ ਸੀ?
ਅ, ਫਿਰੋਜ਼ਪੁਰ ਜ਼ਿਲ੍ਹੇ ਕੇ ਜ਼ੀਰਾ ਸਬ ਡਿਵੀਜ਼ਨ ਪੀਐਸ ਮੱਖੂ ਦੇ ਵਿੱਚ ਸਾਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਮਿਲੀ ਸੀਗੀ। ਜਦੋਂ ਸਾਨੂੰ ਡੈੱਡ ਬਾਡੀ ਅਸੀਂ ਡਿਸਕਵਰ ਕੀਤੀ, ਉਹਦੇ ਹੱਥ ਬੰਧੇ ਹੋਏ ਸੀਗੇ, ਅ, ਮੂੰਹ ਦੇ ਵਿੱਚ ਵੀ ਕਪੜਾ ਸੀਗਾ ਤੇ ਗਨ ਸ਼ਾਟ ਵੂੰਡਸ ਤੇ ਅਨਯ ਵੂੰਡ ਵੀ ਬਾਡੀ 'ਚ ਸੀਗੇ। ਬਾਡੀ ਦੇ ਬਾਰੇ 'ਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਉਸ ਤੋਂ ਬਾਅਦ ਅਸੀਂ ਉਹਦੇ ਉੱਪਰ ਮੁਕੱਦਮਾ ਦਰਜ ਕੀਤਾ ਐਂਡ ਸਾਡੀ ਵੱਖ-ਵੱਖ ਟੀਮें ਬਣਾਈ ਗਈ। S P investigation Randhir, deputy S P Zira ਤੇ ਡਿਪਟੀ ਐਸਪੀ ਡੀ ਦੇ ਅੰਦਰ ਟੀਮें ਬਣਾਈ ਗਈ। ਜਿੰਨਾ ਵੀ ਜਿੰਨੇ ਵੀ ਨੇਬਰਿੰਗ ਡਿਸਟ੍ਰਿਕਟਸ ਹੈ, ਤਰਨ ਤਾਰਨ, ਸਾਡੀ ਡਿਸਟ੍ਰਿਕਟ ਫਿਰੋਜ਼ਪੁਰ, ਸਾਰੇ ਰੂਟ ਜੋ ਉਸ ਇਨਸੀਡੈਂਟ ਉਸ ਜਗ੍ਹਾ ਨੂੰ ਲੀਡ ਕਰਦੇ ਸੀਗੇ, ਸਾਰੀ ਟੀਮੋਂ ਨੇ ਮਿਲ ਕੇ ਲਗਭਗ ਸੌ ਦੇ ਉੱਪਰ ਕੈਮਰੇ ਚੈੱਕ ਕੀਤੇ। ਫਾਈਨਲੀ ਥਰੂ ਟੈਕਨੀਕਲ ਇਨਪੁਟ ਸਾਨੂੰ ਇੱਕ ਖਬਰ ਮੌਸੂਲ ਹੋਈ ਤੇ ਹਾਸਿਲ ਹੋਈ ਕਿ ਅ, ਤਰਨ ਤਾਰਨ ਦੇ ਵਿੱਚ ਕੁਝ ਬੰਦੋਂ ਦੇ ਵਿਚਕਾਰ ਲੜਾਈ ਹੋਈ ਹੈ। ਉਸ ਲਿੰਕ ਨੂੰ ਫੋਲੋ ਕਰਦੇ ਕਰਦੇ ਅਸੀਂ ਫਾਈਨਲੀ ਇਸ ਮਰਡਰ ਕੇਸ ਕੋ ਟਰੇਸ ਕਰਨੇ ਮੇਂ ਕਾਮਯਾਬ ਹੋਏ ਹਾਂ। ਇਹਦੇ ਵਿੱਚ ਤਿੰਨ ਬੰਦੇ ਸ਼ਾਮਿਲ ਸੀਗੇ। ਉਹਦੇ ਵਿੱਚ ਇੱਕ ਜੁਵਨਾਈਲ ਸੀਗਾ, ਇੱਕ ਜਿਹੜਾ ਮੇਨ ਨਵਦੀਪ ਸਿੰਘ, ਉਸਕੀ ਉਮਰ ਇੱਕੀ ਸਾਲ ਹੈ, ਉਹਨੂੰ ਅਸੀਂ ਕੋਲਕਾਤਾ ਵੈਸਟ ਬੰਗਾਲ ਸੇ ਫੜ ਕੇ ਲਾਏ ਹੈ ਤੇ ਜਸਕਰਨ ਸਿੰਘ, ਉਹਨੂੰ ਅਸੀਂ punjab ਸੇ ਹੀ ਫੜਿਆ ਹੈਗਾ। ਇਹ ਤਿੰਨੋਂ ਬੰਦੇ ਤੇ ਚਾਰੋਂ ਬੰਦੇ ਦੋਸਤ ਸੀਗੇ। ਇਹਨਾਂ ਦੇ ਵਿਚਕਾਰ ਲੜਾਈ ਹੋਈ, ਜਿਹਦੇ ਕਰਕੇ ਇਹਨਾਂ ਨੇ ਇਹ ਮਰਡਰ ਕੀਤਾ ਹੈ।
ਮੈਂ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਨਹੀਂ, ਇਹ ਪਹਿਲੇ ਦੋਸਤ ਸੀਗੇ। ਉਸੀ ਦਿਨ ਇਹਨਾਂ ਦੀ ਉਸ ਦਿਨ ਵਿੱਚ ਜਬ ਡੈਥ ਹੋਈ ਹੈ, ਉਸ ਤੋਂ ਇੱਕ ਦਿਨ ਪਹਿਲੇ ਉਸ ਅੱਠ ਨੌਂ ਤੇ ਉਸ ਦੌਰਾਨ ਇਹਨਾਂ ਦੇ ਵਿਚਕਾਰ ਲੜਾਈ ਹੋਈ ਹੈ, ਜੋ ਹੁਣ ਤੱਕ ਪਤਾ ਚੱਲਾ ਹੈ। ਉਹਦੇ ਬਾਅਦ ਇਹਨਾਂ ਨੇ ਬਦਲਾ ਲੈਣ ਵਾਸਤੇ ਇਸ ਬੰਦੇ ਨੂੰ ਮਾਰਾ ਤੇ ਮਰਡਰ ਕੀਤਾ ਹੈ ਜੀ।
ਇਹਨਾਂ ਦਾ ਪਿਛਲਾ ਰਿਕਾਰਡ?
ਅਭੀ ਇਨ ਪੇ ਜਿਹੜਾ ਸਾਨੂੰ ਪੁੱਛਗਿੱਛ ਦੇ ਵਿੱਚ ਪਤਾ ਚੱਲਿਆ ਹੈ, ਇੱਕ ਇਹਨਾਂ ਇਹ ਮੰਨਦੇ ਹੈ ਕਿ ਇਹਨਾਂ ਨੇ ਚਾਰ ਵਾਰਦਾਤੇ ਕੀ ਹੈ। ਇਹ ਪੂਰਾ ਗੈਂਗ ਥਾ ਜਿਹੜਾ ਮੋਗਾ ਜ਼ਿਲ੍ਹਾ ਦੇ ਵਿੱਚ ਆਪਰੇਟ ਕਰਦਾ ਸੀਗਾ, ਮੋਗਾ ਤੇ ਫਿਰੋਜ਼ਪੁਰ।
ਇਹਨਾਂ ਦਾ ਕਹਿਣਾ ਹੈ ਜਿਹੜਾ ਸਦਰ ਮੋਗਾ ਦੇ ਵਿੱਚ ਇੱਕ ਸੱਠ ਹਜ਼ਾਰ ਰੁਪਏ ਦੀ ਖੋਹ ਹੋਈ ਹੈ, ਉਹਦੇ ਵਿੱਚ ਇਹ ਸ਼ਾਮਿਲ ਸੀਗੇ। ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਹੁਣ ਤੱਕ ਬਾਤ ਮਾਨੀ ਹੈ, ਟੋਲ ਪਲਾਜ਼ਾ 'ਤੇ ਵੀ ਇਹਨਾਂ ਨੇ ਦੋ ਵਾਰਦਾਤੇ ਕੀਤੀ ਹੈ ਤੇ ਜਿਹੜੀ ਪੈਟਰੋਲ ਪੰਪ ਦੀ ਖੋਹ ਹੈ, ਉਹ ਵੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ।
ਮੈਡਮ, ਇੱਕ ਜਿਹੜੀ ਗਨ ਮਿਲੀ ਹੈ ਇਹਨਾਂ ਦੇ ਕੋਲੋਂ, ਉਹ ਗਨ ਲੀਗਲ ਹੈ, ਇਲੀਗਲ?
ਅਸੀਂ ਇੱਕ ਵੈਪਨ ਰਿਕਵਰ ਕੀਤਾ ਹੈ ਜਿਹੜਾ ਇਲੀਗਲ ਹੈ ਜੀ।
ਇਹਨਾਂ ਕੋਈ ਦੱਸਿਆ ਜੀ ਇਹਨਾਂ ਨੇ ਕਿਉਂ ਮਾਰਿਆ? ਪੈਸੇ ਕਰਕੇ ਆਪਸ 'ਚ ਲੜੇ? ਕੀ ਕਾਰਨ ਕੀ ਰਿਹਾ?
ਨਹੀਂ, ਦੇਖੀਏ, ਇਹ ਜੋ ਸਮਝਣੇ ਵਾਲੀ ਗੱਲ ਹੈ, ਇਹਨਾਂ ਦੀ ਉਮਰ ਵੀ ਕਾਫੀ ਕਮ ਹੈ, ਇਹ ਵੀਹ ਇੱਕੀ ਸਾਲ ਦੇ ਮੁੰਡੇ ਹੈਗੇ। ਇਹਨਾਂ ਦਾ ਗੈਂਗ ਸੀਗਾ, ਉਹਦੇ ਵਿੱਚ ਇਹਨਾਂ ਦੀ ਆਪਸੀ ਹੀ ਰੰਜਿਸ਼ ਹੋਈ, ਆਪਸੀ ਹੀ ਪ੍ਰੋਬਲਮ ਹੋਈ ਔਰ ਉਨਸੇ ਕਰਕੇ ਇਹਨਾਂ ਨੇ ਮਰਡਰ ਕੀਤਾ ਹੈ।
ਕਿਸ ਚੀਜ਼ ਨੂੰ ਲੈ ਕੇ ਇਹਨਾਂ ਦੀ ਰੰਜਿਸ਼ ਹੋਈ ਆਪਸ ਵਿੱਚ?
ਇੱਕ ਦੂਜੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਹੈ, ਉਹ ਹੁਣ ਤੱਕ ਹੁਣ ਬਾਤ ਕਲੀਅਰ ਨਹੀਂ ਹੋਈ ਹੈ, ਬਟ ਅਸੀਂ ਉਹਨੂੰ ਇਨਵੈਸਟੀਗੇਸ਼ਨ 'ਚ ਦੇਂਗੇ। ਬਟ इसमें जो समझने ਵਾਲੀ ਗੱਲ ਹੈ, ਉਹ ਇਹ ਕਿ ਇੱਕ ਅਨਆਇਡੈਂਟੀਫਾਈਡ ਡੈਡ ਬਾਡੀ जिसके ਬਾਰੇ जिसकी ਵੀ ਸ਼ਨਾਖਤ ਨਹੀਂ ਹੋ ਪਾ ਰਹੀ ਸੀਗੀ, ਉਸ ਤੋਂ ਇਲਾਵਾ ਕੋਈ ਵੀ ਕੈਮਰਾ ਜਾਂ ਕੋਈ ਵੀ ਇਸ ਤਰ੍ਹਾਂ ਦਾ ਇਨਪੁਟ ਸਾਡੇ ਕੋਲ ਮੌਜੂਦ ਨਹੀਂ ਸੀਗਾ। ਪਿਓਰਲੀ ਆਪਣੇ ਮੈਨ ਆਵਰਸ ਡਾਲ ਕੇ ਸਾਡੀ ਇਨਵੈਸਟੀਗੇਸ਼ਨ ਤੇ S H O Makhu and deputy S P Zira Ki team ਨੇ ਇੰਨੇ ਸਾਰੇ ਕੈਮਰੇ, इतने ਸਾਰੇ ਟੈਕਨੀਕਲ ਇਨਪੁਟ ਨਿਕਾਲ ਕੇ ਫਾਈਨਲੀ वो इस केस को ट्रेस कर पाए हैं। So I think they have done a very good job ਜੀ।